ਬੀਬੀ ਸਤਵੰਤ ਕੌਰ ਨੇ ਭਾਰਤ ਹੀ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਆਪਣੇ ਜੋ ਖੇਡਾਂ ਦੇ ਜੌਹਰ ਵਿਖਾਏ ਨੇ। ਸਾਡੇ ਨਾਲ ਬੀਬੀ ਸਤਵੰਤ ਕੌਰ ਨੂੰ ਸਵਾਗਤ ਕਰੀਏ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੀਬੀ ਜੀ, ਜਿਸ ਉਮਰ ਦੇ ਵਿੱਚ ਲੋਕ ਗੋਡਿਆਂ ਤੋਂ ਰੋਂਦੇ ਨੇ ਅਤੇ ਜੋੜ ਦੁਖਦੇ ਨੇ, ਅੱਖਾਂ ਵੀ ਜਵਾਬ ਦੇ ਜਾਂਦੀਆਂ ਨੇ, ਕੰਨ ਵੀ ਜਵਾਬ ਦੇ ਦਿੰਦੇ ਨੇ, ਉਸ ਉਮਰ ਦੇ ਵਿੱਚ ਤੁਸੀਂ ਖੇਡਾਂ ਵੱਲ ਕਿਵੇਂ ਪ੍ਰੇਰਿਤ ਹੋਏ?
ਪਹਿਲਾਂ ਸਾਰੇ ਚੈਨਲ ਦੇ ਸਰੋਤਿਆਂ ਨੂੰ ਮੈਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ, ਨਮਸਕਾਰ ਕਰਦੀ ਹਾਂ ਔਰ ਗੁਰੂ ਮਹਾਰਾਜ ਜੀ ਦਾ ਸ਼ੁਕਰਾ ਸ਼ੁਕਰਾਨਾ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਸਿਹਤ ਦਿੱਤੀ ਔਰ ਇਸ ਉਮਰ ਦੇ ਵਿੱਚ ਮੈਂ ਦੌੜ ਰਹੀ ਹਾਂ ਔਰ ਵਾਕ ਕਰ ਰਹੀ ਹਾਂ, ਥਰੋ ਕਰ ਰਹੀ ਹਾਂ। ਮੈਂ ਉਸ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੀ ਹਾਂ ਜਿਹਨੇ ਮੈਨੂੰ ਸਿਹਤ ਦਿੱਤੀ ਔਰ ਮੈਂ ਇਸ ਫੀਲਡ ਵਿੱਚ ਮੇਰੇ ਦਿਲ 'ਚੋਂ ਇੱਕ ਤਮੰਨਾ ਜਿਹੜੀ ਮੇਰੀ।
ਕਿੰਨੀ ਕੁ ਉਮਰ ਹੈ ਜੀ ਆਪਣੀ, ਸਰੀਰਕ ਉਮਰ?
ਮੇਰੇ ਇੱਕ ਅਕਤੂਬਰ ਨੂੰ ਸਤੱਤਰ ਹੋ ਜਾਣਾ ਜੀ।
ਸਤੱਤਰ ਸਾਲ ਦੀ ਉਮਰ।
ਸਤੱਤਰ ਸਾਲ।
ਜੀ। ਤੇ ਸਤੱਤਰ ਸਾਲ ਦੀ ਉਮਰ ਦੇ ਵਿੱਚ ਤੁਸੀਂ ਕਦੋਂ ਪ੍ਰੇਰਿਤ ਹੋਏ ਵੀ ਮੈਂ ਗੇਮਾਂ ਖੇਡਣੀਆਂ?
ਮੈਂ ਮੈਨੂੰ ਨਾ ਬਚਪਨ 'ਚ ਬਹੁਤ ਸ਼ੌਕ ਸੀਗੇ ਕਿ ਮੈਂ ਵੀ ਖੇਡਣ ਜਾਵਾਂ, ਔਰ ਜਦੋਂ ਜਿਹੜੇ ਦਿਨਾਂ 'ਚ ਅਸੀਂ ਪੜ੍ਹਦੇ ਸੀ ਉਦੋਂ ਕੁੜੀਆਂ ਨੂੰ ਇੰਨੀ ਕੁੜੀਆਂ ਨੂੰ ਪੜ੍ਹਾਉਂਦੇ ਹੀ ਬਹੁਤ ਘੱਟ ਸੀ, ਪਰ ਅਸੀਂ ਸਾਡੇ ਪੇਰੈਂਟਸ ਨੇ ਸਾਨੂੰ ਪੜ੍ਹਾਇਆ।
ਫਰੀਡਮ।
ਔਰ ਬਾਹਰ ਜਾਣ ਦਾ ਤਾਂ, ਗੇਮਾਂ ਵੱਲ ਜਾਣ ਦਾ ਤਾਂ ਬਹੁਤ ਮੁਸ਼ਕਲ ਸੀ ਅਤੇ ਪਿੰਡਾਂ ਦੇ ਵਿੱਚ ਦਸਵੀਂ ਦੇ ਸਕੂਲ ਹੁੰਦੇ ਸੀ ਔਰ ਬਾਹਰ ਤਾਂ ਕੁੜੀਆਂ ਨੂੰ ਭੇਜਦੇ ਨਹੀਂ ਸੀ। ਔਰ ਮੇਰੇ ਦਿਲ 'ਚ ਉਦੋਂ ਦੀ ਤਮੰਨਾ ਸੀ ਔਰ ਗੁਰੂ ਮਹਾਰਾਜ ਨੇ ਮੇਰੀਆਂ ਸਾਰੀਆਂ ਤਮੰਨਾ ਪੂਰੀਆਂ ਕੀਤੀਆਂ ਜੋ ਮੈਂ ਸੋਚਿਆ। ਪਰ ਮੇਰੇ ਦਿਲ 'ਚ ਆਉਂਦਾ ਸੀ, ਮੈਂ ਇੱਥੇ ਵੀ ਆਉਂਦੀ ਸੀ, ਰਵੀ ਕੋਲੇ ਅਖਾੜੇ 'ਚ ਦੇਖਦੀ ਸੀ। ਔਰ ਮੈਂ ਮੇਰੀ ਇੱਕ ਫਰੈਂਡ ਹੈ, ਉਹ ਡੀ ਪੀ ਆਈ ਰਿਟਾਇਰ ਹੋਈ ਸੀ, ਉਹਨੂੰ ਮੈਂ ਕਿਹਾ ਕਿ ਮਾਸਟਰਸ ਗੇਮ ਹੁੰਦੀ ਆ, ਮੈਂ ਉਹਦੇ 'ਚ ਜਾਣਾ। ਔਰ ਉਹਨੇ ਮੈਨੂੰ ਸਤਾਰਾਂ ਸੈਪਟੰਬਰ ਦੋ ਹਜ਼ਾਰ ਚੌਵੀ ਨੂੰ ਮੈਨੂੰ ਪਹਿਲੀ ਵਾਰ ਇੰਟਰੋਡਿਊਸ ਕਰਾਇਆ ਸੈਕਟਰ ਸੱਤ ਦੇ ਵਿੱਚ, ਕਿਸੇ ਕੋਈ ਗੇਮਸ ਕਰਾ ਰਹੇ ਸੀ। ਮੈਂ ਬੜੀ ਡਰ ਰਹੀ ਸੀ ਕਿ ਮੈਂ ਪਹਿਲੀ ਵਾਰ ਜਾਣਾ। ਮੈਂ ਪ੍ਰੈਕਟਿਸ ਵੀ ਕੀਤੀ, ਯੂਨੀਵਰਸਿਟੀ ਜਾਣਾ, ਮੈਂ ਹੰਡਰਡ ਕਿਲੋਮੀਟਰ ਭੱਜ ਕੇ ਵੀ ਆਉਣਾ ਔਰ ਥਰੋ ਵੀ ਕਰਨੀ। ਪਰ ਜਦੋਂ ਮੈਂ ਮੁਕਾਬਲੇ 'ਚ ਗਈ, ਮੈਂ ਤਿੰਨੋਂ ਗੋਲਡ ਮੈਡਲ, ਔਰ ਉਦੋਂ ਮੇਰੇ ਮੈਨੂੰ ਆਪਣੇ ਆਪ 'ਤੇ ਹੌਸਲਾ ਹੋਇਆ ਕਿ ਮੈਂ ਕਰ ਸਕਦੀ ਹਾਂ। ਉਸ ਤੋਂ ਬਾਅਦ ਫਿਰ ਮੈਂ ਚੱਲ ਸੋ ਚੱਲ, ਪਹਿਲਾਂ ਮੈਂ ਮਸਤੂਆਣੇ ਤੋਂ ਤਿੰਨ ਗੋਲਡ ਲੈ ਕੇ ਆਈ। ਫਿਰ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਉੱਥੇ ਹੋਈਆਂ ਬਠਿੰਡਾ ਦੇ ਵਿੱਚ ਮਿਲਖਾ ਸਿੰਘ ਦੀਆਂ ਉਹਨਾਂ ਨੇ ਕਰਾਈਆਂ, ਫਿਰ ਜੈਤੋ ਹੋਈਆਂ, ਜਿੱਥੇ ਵੀ ਜਾਂਦੀ ਸੀ ਮੈਂ ਗੋਲਡ ਮੈਡਲ ਲੈ ਕੇ ਆਈ। ਔਰ ਉਸ ਤੋਂ ਬਾਅਦ ਮੈਨੂੰ ਐਂ ਲੱਗਿਆ ਕਿ ਮੈਨੂੰ ਲੱਗਦਾ ਹਰਿਆਣੇ ਦੀ ਵੀ ਮੀਟ ਹੋਈ, ਮੈਂ ਉੱਥੇ ਵੀ ਗਈ, ਉੱਥੇ ਵੀ ਮੈਂ ਗੋਲਡ ਮੈਡਲ ਲਏ। ਉਸ ਤੋਂ ਬਾਅਦ ਮੈਂ ਫਿਰ ਕੇਰਲਾ ਗਈ ਨੈਸ਼ਨਲ ਖੇਡਣ। ਨੈਸ਼ਨਲ ਦੇ ਵਿੱਚ ਮੈਂ ਤਿੰਨੋਂ ਸਿਲਵਰ ਲੈ ਕੇ ਆਈ। ਉੱਥੇ ਥੋੜ੍ਹਾ ਜਿਹਾ ਇੱਕ ਤਾਂ ਢਾਈ ਵਜੇ ਉਹਨਾਂ ਨੇ ਰਨ ਕਰਾਇਆ, ਥੋੜ੍ਹਾ ਮੌਸਮ ਦਾ ਵੀ ਫਰਕ ਸੀਗਾ, ਔਰ ਉੱਥੇ ਮੈਂ ਤਿੰਨੋਂ ਗੋਲਡ ਸਿਲਵਰ ਲੈ ਕੇ ਆਈ। ਉਸ ਤੋਂ ਬਾਅਦ ਮੈਂ ਥਾਈਲੈਂਡ ਗਈ। ਥਾਈਲੈਂਡ ਬਹੁਤ ਸਖਤ ਮੁਕਾਬਲਾ ਸੀ, ਪੂਰੀ ਏਸ਼ੀਆ ਤੋਂ ਆਇਆ ਸੀ, ਉੱਥੇ ਮੈਂ ਬ੍ਰੌਂਜ਼ ਲੈ।
ਹੂੰ।
ਔਰ ਹੁਣ ਮੈਂ ਰੀਸੈਂਟਲੀ ਅਠਾਈ ਮਈ ਨੂੰ ਵਾਪਸ ਆਈ ਹਾਂ। ਮੈਂ ਮਲੇਸ਼ੀਆ ਗਈ, ਮਲੇਸ਼ੀਆ 'ਚ ਇੱਕ ਗੋਲਡ ਅਤੇ ਦੋ ਮੈਂ ਸਿਲਵਰ ਲਏ। ਔਰ ਹੁਣ ਮੈਂ ਕੈਨਬਰਾ ਜਾਣਾ ਆਸਟ੍ਰੇਲੀਆ ਅਕਤੂਬਰ ਦੇ ਵਿੱਚ। ਹੁਣ ਸ਼੍ਰੀਲੰਕਾ ਵੀ ਸੀ, ਪਰ ਮੈਂ ਕਿਸੇ ਕਾਰਨਾਂ ਕਰਕੇ ਜਾ ਨਹੀਂ ਸਕੀ, ਔਰ ਮੈਂ ਹੁਣ ਕੈਨਬਰਾ ਜਾਣਾ ਆਸਟ੍ਰੇਲੀਆ ਦੇ ਵਿੱਚ। ਉੱਥੋਂ ਵੀ ਮੇਰੀ ਤਮੰਨਾ ਹੈ ਕਿ ਮੈਂ ਗੋਲਡ ਹੀ ਲੈ ਕੇ ਆਵਾਂ, ਫਿਰ ਗੁਰੂ ਮਹਾਰਾਜ ਨੂੰ ਪਤਾ ਹੈ, ਔਰ ਮੇਰੀ ਤਾਂ ਇਹੀ ਤਮੰਨਾ ਹੈ ਕਿ ਮੈਂ ਗੋਲਡ ਹੀ ਲੈ ਕੇ।
ਹੂੰ। ਜਿਹੜਾ ਇੱਥੇ ਅਹ, ਗੋਲੂ ਪਹਿਲਵਾਨ ਜੀ ਨੇ ਅਖਾੜਾ ਸ਼ੁਰੂ ਕੀਤਾ ਹੈ, ਇਹਦੇ ਵਿੱਚ ਤੁਹਾਡਾ ਸਬੱਬ ਕਦੋਂ ਬਣਿਆ, ਤੁਸੀਂ ਕਦੋਂ ਇੱਥੇ ਉਹਨਾਂ ਨਾਲ
ਇਹ ਮੈਂ ਮੈਂ ਥੋੜ੍ਹੀ ਜਿਹੀ ਪ੍ਰੋਪਰਟੀ ਲਈ ਸੀ ਅਤੇ ਪ੍ਰੋਪਰਟੀ ਨਾਲ ਮੇਰੇ ਇਹਨਾਂ ਦੇ ਨਾਲ ਫੈਮਿਲੀ ਸੰਬੰਧ ਹੋ ਗਏ।
ਜੀ
ਬੱਚਿਆਂ ਵਾਂਗੂ ਮੈਨੂੰ ਮਦਰ ਦੀ ਤਰ੍ਹਾਂ ਹੀ ਮੰਨਦੇ ਨੇ।
ਟਰੀਟ ਕਰਦੇ ਹੋ?
ਹਾਂ, ਜਦੋਂ ਵੀ ਕੋਈ ਫੰਕਸ਼ਨ ਹੁੰਦਾ ਮੈਂ ਆਉਂਦੀ ਹਾਂ, ਅਖਾੜੇ 'ਚ ਵੀ ਜਾਂਦੀ ਹਾਂ, ਔਰ ਪੂਰਵੀ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ। ਪੂਰਵੀ ਦੀ ਮਦਰ ਵੀ ਖਾਸ ਕਰਕੇ, ਇਹਨਾਂ ਸਾਰਿਆਂ ਨਾਲ ਮੇਰਾ ਬੱਚਾ ਇੰਝ ਹੀ ਲੱਗਦਾ ਕਿ ਮੇਰੇ ਬੱਚੇ ਹੈ।
ਹੂੰ। ਜੀ।
ਔਰ ਮੈਨੂੰ ਬਹੁਤ ਖੁਸ਼ੀ ਹੋਈ ਹੈ ਪੂਰਵੀ ਅੱਜ ਜਿਹੜਾ ਮੈਡਲ ਲੈ ਕੇ ਆਈ ਹੈ, ਔਰ ਇਹਦੇ 'ਚ ਮੈਂ ਕਹਿੰਦੀ ਹਾਂ ਇਹਨਾਂ ਦੇ ਸਾਰੇ ਪਰਿਵਾਰ ਦਾ ਸਿਹਰਾ ਹੈ, ਕਿਉਂਕਿ ਰਵੀ ਪਹਿਲ ਇਹ ਸਾਰਾ ਪਹਿਲਵਾਨ ਪਰਿਵਾਰ ਹੈ।
ਹੂੰ। ਜੀ।
ਇਹਦੇ ਦਾਦਾ ਜੀ ਵੀ ਪੂਰਵੀ ਦੇ, ਔਰ ਰਵੀ ਜੀ ਵੀ, ਔਰ ਗੋਲੂ ਪਹਿਲਵਾਨ ਵੀ। ਔਰ ਇਹਨਾਂ ਦੀ ਤਮੰਨਾ ਸੀ ਕਿ ਅਸੀਂ ਤਾਂ ਜੋ ਨਹੀਂ ਕਰ ਸਕੇ, ਕਈ ਕਾਰਨ ਹੁੰਦੇ ਆ ਉਦੋਂ ਪਿੰਡਾਂ ਦੇ ਵਿੱਚ, ਹੁਣ ਇਹਨਾਂ ਕੋਲ ਕੋਈ ਪ੍ਰੋਬਲਮ ਨਹੀਂ, ਇਹਨਾਂ ਨੇ ਬੱਚੀ ਨੂੰ ਬੜੇ ਅੱਛੇ ਤਰੀਕੇ ਨਾਲ ਟ੍ਰੇਨ ਕੀਤਾ। ਔਰ ਮੈਂ ਵਧਾਈ ਦਿੰਦੀ ਹਾਂ ਇਹਦੀ ਪੂਰਵੀ ਦੀ ਮਦਰ ਨੂੰ, ਜਿਹੜੀ ਕਿ ਉਹਨੂੰ ਟਾਈਮ 'ਤੇ ਖਾਣਾ, ਟਾਈਮ 'ਤੇ ਭੇਜਣਾ, ਦੋ ਦੋ ਘੰਟੇ ਸਵੇਰੇ ਪ੍ਰੈਕਟਿਸ, ਡੇਢ ਘੰਟਾ ਦੁਪਹਿਰੇ ਪ੍ਰੈਕਟਿਸ, ਫਿਰ ਸ਼ਾਮ ਨੂੰ ਪ੍ਰੈਕਟਿਸ, ਫਿਰ ਸਕੂਲ ਵੀ ਜਾਂਦੀ ਹੈ। ਇਸ ਕਰਕੇ ਮੈਂ ਕਹਿੰਦੀ ਹਾਂ ਕਿ ਜਿੱਥੇ ਬੱਚੇ ਦੀ ਮਿਹਨਤ ਹੈ, ਉੱਥੇ ਮਾਂ ਬਾਪ ਦੀ।
ਜੀ, ਤੁਹਾਡਾ ਆਪਣਾ ਪਰਿਵਾਰ ਕਿੰਨਾ ਕੁ ਸਹਿਯੋਗ ਕਰਦਾ ਜੀ ਇਸ ਉਮਰ ਦੇ ਵਿੱਚ?
ਮੇਰੇ ਪਰਿਵਾਰ ਬਿਲਕੁਲ ਮੈਨੂੰ ਫੁੱਲੀ ਸਹਿਯੋਗ ਹੈ।
ਜੀ।
ਮੇਰਾ ਇੱਕ ਬੇਟਾ ਆਰਮੀ ਦੇ ਵਿੱਚ ਕਰਨਲ ਹੈ, ਇੱਕ ਬੇਟਾ ਮੇਰਾ ਆਸਟ੍ਰੇਲੀਆ ਪੁਲਿਸ 'ਚ ਮੈਲਬੌਰਨ ਹੈ। ਜਦੋਂ ਮੈਂ ਸ਼ੁਰੂ ਕੀਤਾ ਅਤੇ ਜਦੋਂ ਮੈਂ ਇੱਥੇ ਦਸੰਬ ਇੱਥੇ ਨਾ ਸਰਦੀ 'ਚ ਜ਼ਿਆਦਾ ਮੀਟਸ ਹੁੰਦੀਆਂ, ਸਰਦੀ ਵਿੱਚ ਉਹ ਆਏ ਹੋਏ ਸੀਗੇ ਅਤੇ ਉਹ ਮੇਰੀਆਂ ਪੋਤੀਆਂ ਦੇਖਣ ਗਈਆਂ ਦੇ ਡੁੱਬਦੇ ਬਹੁਤ ਖੁਸ਼ ਹੋਈਆਂ, ਕਹਿੰਦੇ ਦਾਦੀ ਵੀ are very happy, ਅਤੇ ਬੜਾ ਉਹਨਾਂ ਨੇ ਪ੍ਰਾਊਡ ਫੀਲ ਕੀਤਾ।
ਹੂੰ। ਜੀ।
ਔਰ ਹੁਣ ਉਹ ਬਹੁਤ ਖੁਸ਼ ਹੈ ਕਿ ਸਾਡੀ ਦਾਦੀ ਆਸਟ੍ਰੇਲੀਆ ਆ ਰਹੀ ਹੈ।
ਜੀ।
ਉਹ ਕਹਿੰਦੇ ਅਸੀਂ ਸਾਰੀ ਛੁੱਟੀ ਲੈ ਕੇ ਕੈਨਬਰਾ ਆਵਾਂਗੇ।
ਜੀ।
ਅਤੇ ਮੈਨੂੰ ਹੁਣ ਇਹ ਹੈ ਕਿ ਮੈਨੂੰ ਹੋਰ ਵੀ ਮਿਹਨਤ ਕਰਨੀ ਚਾਹੀਦੀ ਹੈ ਕਿ ਮੈਨੂੰ ਮੇਰੇ ਬੱਚੇ ਵੀ ਉਡੀਕ ਰਹੇ ਆ ਔਰ ਮੈਂ ਵੀ ਜਾ ਕੇ ਆਵਾਂ।
ਜੀ। ਜੀ, ਕੋਈ ਪਰਿਵਾਰ ਦੇ ਵਿੱਚੋਂ ਵੀ ਤੁਹਾਨੂੰ ਪ੍ਰੇਰਿਤ ਹੋ ਕੇ ਅੱਗੇ ਖੇਡਾਂ ਵੱਲ ਆ ਰਿਹਾ ਕਿ ਨਹੀਂ?
ਮੇਰੇ ਬੱਚੇ ਮੈਨੂੰ ਕਹਿੰਦੇ ਆ ਕਿ ਮੰਮੀ ਤੁਹਾਡਾ ਸ਼ੌਕ ਹੈ, ਤੁਸੀਂ ਜ਼ਰੂਰ ਪੂਰਾ ਕਰੋ, ਕਿ ਜ਼ਿੰਦਗੀ ਇੱਕ ਵਾਰੀ ਮਿਲਦੀ ਹੈ।
ਜੀ। ਜੀ ਜੀ ਬਿਲਕੁਲ।
ਤਾਂ ਗੁਰੂ ਮਹਾਰਾਜ ਨੇ ਮਿਹਰ ਕੀਤੀ ਹੈ, ਪਰਿਵਾਰ ਸਾਰਾ ਸੈੱਟ ਹੈ, ਮੇਰੇ ਹਸਬੈਂਡ ਵੀ ਸਾਰੇ ਮੈਨੂੰ ਸਪੋਰਟ ਕਰਦੇ ਨੇ ਕਿ ਸਵੇਰੇ ਮੈਂ ਯੋਗਾ ਵੀ ਕਰਨ ਜਾਂਦੀ ਹਾਂ, ਫਿਰ ਮੈਂ ਫੀਲਡ 'ਚ ਵੀ ਜਾਂਦੀ ਹਾਂ, ਸ਼ਾਮ ਨੂੰ ਵੀ ਮੈਂ ਮੇਰੀ ਹੁੰਦੀ ਹੈ ਕਿ ਸ਼ਾਮ ਨੂੰ ਵਾਕ ਕਰਾਂ, ਦਸ ਹਜ਼ਾਰ ਸਟੈਪ ਵੀ ਮੈਂ ਕਰਦੀ ਹਾਂ ਕਿਉਂਕਿ ਮੇਨਟੇਨ ਰਵਾਂ, ਕਿਉਂਕਿ ਜਿਹੜੀ ਗੇਮ ਹੈ ਜਾਂ ਕੋਈ ਵਾਕ ਹੈ ਜਾਂ ਥਰੋ ਹੈ ਜਾਂ ਇਹ ਸਾਰਾ ਕੁਝ ਪ੍ਰੈਕਟਿਸ ਦਾ ਹੈ।
ਜੀ। ਜੀ। ਜੀ।
ਜੇ ਇੱਥੇ ਤਾਂ ਬਿਲਕੁਲ ਠੀਕ ਹੈ ਔਰ ਬਾਹਰ ਫੋਰਨ 'ਚ ਸਾਰੇ ਜਿਹੜੇ ਬਜ਼ੁਰਗ ਨੇ, ਮੇਰੇ ਖਿਆਲ ਉਹ ਜ਼ਿਆਦਾ ਹੀ ਖੇਡਾਂ ਵੱਲ ਧਿਆਨ ਦਿੰਦੇ ਨੇ। ਮੈਂ ਸਾਰਿਆਂ ਨੂੰ ਇਹੀ ਮੈਸੇਜ ਦਿੰਦੀ ਹਾਂ ਕਿ ਅਸੀਂ ਆਪਣੇ ਬੱਚੇ ਵੀ ਪਾਲ ਲਏ, ਸਾਰਾ ਕੁਝ ਕਰ ਲਿਆ, ਹੁਣ ਸਾਨੂੰ ਆਪਣੀ ਸਿਹਤ ਦੇਖਣੀ ਚਾਹੀਦੀ ਹੈ। ਜੇ ਸਿਹਤ ਹੈ ਤਾਂ ਸਭ ਕੁਝ ਹੈ, ਪੈਸਾ ਇੱਥੇ ਹੀ ਛੱਡ ਜਾਣਾ। ਔਰ ਆਪਣੇ 'ਤੇ ਲਗਾਓ, ਆਪਣੀ ਸਿਹਤ 'ਤੇ ਲਗਾਓ, ਆਪਣਾ ਖਾਣਾ ਪੀਣਾ ਅੱਛਾ ਕਰੋ, ਸਿੰਪਲ ਖਾਓ, ਬਾਹਰ ਦਾ ਨਾ ਖਾਓ ਔਰ ਤੁਸੀਂ ਜੋ ਵੀ ਕਰਨਾ ਹੈ ਆਪਣੀ ਤਮੰਨਾ ਹੈ ਪੂਰੀ ਕਰਕੇ ਜਾਓ। ਮੇਰੀ ਤਮੰਨਾ ਗੁਰੂ ਮਹਾਰਾਜ ਨੇ ਪੂਰੀ ਕੀਤੀ ਹੈ, ਮੈਂ ਉਹਦਾ ਲੱਖ ਲੱਖ ਧੰਨਵਾਦ।
ਸੋ ਸਾਡੇ ਕੋਲ ਪਹਿਲਾਂ ਹੀ ਇੱਕ ਭਾਰਤ ਦਾ ਹੀਰਾ ਮਿਲਖਾ ਸਿੰਘ ਹੈ, ਤਾਂ ਵੱਡੀ ਉਮਰ ਦੇ ਵਿੱਚ ਵੱਡੀਆਂ ਮੱਲਾਂ ਮਾਰ ਕੇ ਗਏ ਨੇ, ਅਤੇ ਦੂਸਰਾ ਸਾਡੇ ਕੋਲ ਪ੍ਰੇਰਨਾ ਸਰੋਤ ਬੀਬੀ ਸਤਵੰਤ ਕੌਰ ਜੀ, ਜਿਨ੍ਹਾਂ ਨੇ ਇਸ ਉਮਰ ਦੇ ਵਿੱਚ ਵੀ ਆ ਕੇ ਭਾਰਤ ਵਾਸਤੇ ਵੱਡੀਆਂ ਪੁਲਾਂਘਾਂ ਪੁੱਟੀਆਂ ਨੇ। ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਹੋਰ ਬਜ਼ੁਰਗ ਵੀ ਪ੍ਰੇਰਿਤ ਹੋ ਕੇ ਔਰ ਖੇਡਾਂ ਵੱਲ ਆਉਣ ਅਤੇ ਸਾਡੇ ਪੰਜਾਬ ਪੰਜਾਬ ਦਾ ਨਾਂ ਰੋਸ਼ਨ ਕਰਨ, ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕਰਨ, ਆਪਣੇ ਬੱਚਿਆਂ ਦਾ ਨਾਂ ਰੋਸ਼ਨ ਕਰਨ। ਜਿੱਥੇ ਮਾਂ ਬਾਪ ਦਾ ਫਰਜ਼ ਹੈ ਸਮਾਜ ਦੇ ਵਿੱਚ ਉੱਚਾ ਨਾਂ ਕਰਨ ਦਾ, ਉੱਥੇ ਬੱਚਿਆਂ ਦਾ ਵੀ ਫਰਜ਼ ਬਣਦਾ ਕਿ ਆਪਣੇ ਮਾਂ ਬਾਪ ਦਾ ਖੇਡਾਂ ਵੱਲ ਆ ਕੇ ਜਿਹੜਾ ਨਾਂ ਹੈ ਉਹ ਰੋਸ਼ਨ ਕਰਨ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।